ਬਾਈ, ਇੱਥੇ ਆਪਾਂ ਉਹ ਵਢਾਈ ਆ ਮੱਕੀ ਆ।
ਮਰਨੇ ਵਾਲਾ ਕੰਮ।
ਉੱਥੇ ਦੇ ਪਿੰਡ ਬਾਈ 1.5-2 ਕਿਲੋਮੀਟਰ ਹੋਣਾ। ਆਹ ਦੂਆ ਸਟਾਪ ਆ ਸਾਡਾ। ਅਰੇ ਦੋ ਜਗ੍ਹਾ ਪਾਣੀ ਪੀਤਾ ਖੜ ਗਏ ਅਸੀਂ।
ਬਹੁਤ ਸਫ਼ਰ ਆ।
ਧੁੱਪਾਂ ਨੇ ਇਹੀ ਤੇ ਹੀ ਫੇਰੀ ਪਈ ਆ।
ਆ ਇੱਥੇ ਤੁਰ ਮੂੰਹ ਬੇ ਸੁੱਕ ਜਾਣਾ।
ਆਹਾ ਬਾਈ, ਔਖਾ ਬਾਈ ਬਹੁਤ।
ਔਖਾ ਬਾਈ, ਅਜੇ ਕਹਿੰਦੇ ਆ ਵੀ ਆਹ ਮਹੀਨੇ ਮੀਂਹ ਨਹੀਂ ਹੈ।
ਯਾਰ ਅੱਗੇ ਨਹੀਂ ਹੁੰਦਾ ਕਦੇ ਇੰਨਾ ਹਨਾ ਲਹੂਰ, ਜਿੰਨਾ ਇਹ ਵਾਰ ਹੋ ਰਿਹਾ।
ਅੱਗੇ ਤਾਂ ਬਾਈ ਪਨੀਰੀਆਂ ਪਰ ਵੀ ਮੀਂਹ ਪੈਂਦਾ ਹੁੰਦਾ ਤਾ। ਜਦ ਅੱਜ ਬੀਜਤੀ ਮੀਂਹ ਪੈ ਗਿਆ। ਐਤਕੀ ਤਾਂ ਪਿਆ ਹੀ ਨਹੀਂ।
ਹੁਣ ਦੇਖ ਲੈ ਬਾਈ, ਰਸਤੇ ਮੈਂ ਇੱਕ ਮੋਟਰ ਪਈ, ਉੱਥੇ ਪਾਣੀ ਪੀਤਾ। ਹੁਣ ਮਤਲਬ ਉਰੇ ਤੱਕ ਆਹ ਸ਼ਾਮਾਂ ਮਸਾਂ ਹੀ ਆਏ ਆ ਧੁੱਪਾਂ ਚੋਂ। ਵੀ ਬਹੁਤ ਔਖਾ, ਮੋਟਰਸਾਈਕਲ ਰੁਕ ਕੇ ਹੀ ਆ ਵੀ ਰੁਕ ਜਾ ਭਾਈ ਬਸ।
ਨਾਲੇ ਹਜੇ ਵੱਜੇ 10 ਆ।
10 ਵੱਜੇ ਹਲੇ, ਟਾਈਮ ਨਹੀਂ ਕੋਲ।
ਅੱਜ ਜਾਊਗਾ ਕਿ 48 49 ਨੂੰ। ਤੁਹਾਨੂੰ ਦੱਸਤਾ ਮੈਂ।
ਹੈ ਤਾਂ ਸਭ 46 ਅੱਜ।
46 ਆ?
ਹਾਂ। ਉਹ 46 ਉਹ ਥੋੜਾ ਹੁੰਦਾ ਕਿਤੇ। ਬੰਦੇ ਦਾ 37 ਆ।
ਇੱਥੇ ਆ ਕੇ ਬਾਈ ਦਰਖਤ ਦੀ ਕਦਰ ਪਤਾ ਲੱਗਦੀ ਹੈ, ਹੈਨਾ?
ਮੈਂ ਤਾਂ ਮਾਰਨ ਲੱਗਿਆ ਬਾਈ ਦੋ ਤਿੰਨ ਛਾਲਾਂ ਵਿੱਚ, ਜੇ ਘਰ ਤੱਕ ਜਾਣਾ।
ਹਾਂ।
ਸਿੱਧੀ ਜੀ ਗੱਲ।
ਸੁੱਕ ਜਾਣੇ ਕੱਪੜੇ ਹਣੇ ਮਾਰਦੇ।
ਕੱਪੜੇ ਹਾਂ ਸੁੱਕੇ ਨੇ ਤਾਂ।
ਭਾਈ ਸੁੱਕ ਜਾਣੇ।
ਚਲੋ ਬਾਈ, ਬਾਕੀ ਹੁਣ ਸਾਨੂੰ ਬਾਈ ਕਾਰਵਾਈ।
ਬਾਕੀ ਕਾਰਵਾਈ ਤੁਹਾਨੂੰ ਦਿਖਾਉਂਗੇ ਹੁਣ। ਜਾਂ ਲੋਟ ਲੱਗ ਗਿਆ।
ਗਰਮੀ ਬਹੁਤ ਆ।
ਤਾਂ ਹੀ ਤਾਂ
ਤਾਰ ਨਹੀਂ ਆ, ਧੁੱਪ ਆ, ਖਾਈ ਉਤਰਨਾ, ਰਸਤਾ ਤਾਂ ਦਿਖਦਾ ਨਹੀਂ ਸਾਲਾ।
ਆ ਸ਼ੇਰੋ ਸ਼ਾਇਰੀ ਕਿਹੜਾ ਸੁਣਾਉਂਦਾ ਹੁੰਦਾ ਤੂੰ?
ਹਾਂ?
ਆ ਸ਼ੇਰੋ ਸ਼ਾਇਰੀ।
ਸ਼ੇਰੋ ਸ਼ਾਇਰੀ ਤਾਂ ਕਿਆ, ਸਤਿ ਸ੍ਰੀ ਅਕਾਲ ਜੀ। ਸ਼ੇਰੋ ਸ਼ਾਇਰੀ ਆਉਣੀ ਹੁਣ, ਭੁੱਲ ਜਾਣੀ ਦੋ ਦਿਨ, ਨਾਮ ਹੀ ਪਿਆ।
ਅੱਗੇ ਕਹਿੰਦੇ ਹੁੰਦੇ ਭਾਦੋ ਚ ਹਿੱਲਣਾ ਮੁੱਲਾ ਤਾਂ ਐਤਕੀ ਪਹਿਲਾਂ ਹੀ ਹਿੱਲ ਜਾਣਾ ਸੀ।
ਲਾਹੌਰ।
ਸਾਨੂੰ ਤਾਂ ਪਾਈਪਾਂ ਨਹੀਂ ਹਿਲਾ ਦੇਣਾ।
ਬਸ ਹੁਣ ਤਾਂ ਸਿਰ 'ਚ ਪਾਣੀ ਜਦੇ ਮਾਰੋ ਡੱਬੇ ਦੋ।
ਹਾਂ।
ਇਹੀ ਘੁੰਮਦਾ ਦਿਮਾਗ ਜ਼ਿਆਦਾ।
ਬੋਰੀ ਰੱਖ ਲਓ ਗਿੱਲੀਆਂ ਕਰਕੇ।
ਰੱਖਣੀ ਪੈਣੀ ਥਲੀਆਂ।
ਸੋਚਦਾ ਨਹੀਂ ਕੁਛ।
ਬੋਰੀਆਂ ਰੱਖ ਲਓ।
ਉਹ ਟਰੈਕਟਰ ਲਈ ਆਉਂਦਾ ਪਿੱਛੇ।
ਆ ਗਿਆ, ਕਦੋਂ ਹੋ ਗਿਆ?
ਹਾਂ।
ਸਾਰੇ ਦਾ ਹੀ।
ਲੈ ਜਿੰਨਾ ਭਰਿਆ ਕਰਿਆ ਜਾਂਦਾ। ਹੁਣ ਉੱਥੇ ਕਿਆ ਕਰਨਾ ਸਾਰੀ ਦਿਹਾੜੀ ਧੁੱਪ ਮਾ?
ਉੱਥੇ ਹੈ ਵੀ ਕਿਆ ਇਹਨਾਂ।
ਭੂਤਨੀਆਂ ਨੱਚਦੀਆਂ, ਭੂਤਨੀਆਂ ਡਾਕਰ 'ਚ।
ਉੱਥੇ ਦਾ ਜਾ ਉੱਥੇ ਵੱਧ ਲਹੂਰ ਆ।
ਛਾਵਾਂ ਵੀ ਨਹੀਂ ਹੈਗੀ ਕਿਤੇ ਨਾਲ। ਹਾਂ?
ਉੱਥੇ ਵੱਧ।
ਤੇਰਾ ਤੁਸੀਂ ਕੱਦੂ ਕਰਨਾ ਤਾਂ 10 ਤੇ 6 ਵਾਲੀ ਚ।
ਕਿਹੜੀ ਹੈ?
10 ਤੇ 6 ਆਉਣੀ ਜਿਹੜੀ ਤੇ ਉਹੀ ਚੱਲਦੀ ਆ।
10 ਤੇ 6?
ਨਾ, ਨਾ, ਰਾਤ ਵਾਲੀ ਚੱਲਦੀ ਆ।
ਰਾਤ ਵਾਲੀ ਚੱਲਦੀ ਆ ਇਹ।
10 ਤੇ 6।
ਹਾਂ, 5। ਰਾਤ ਆਈਓ ਲੇਟ ਆ, ਹੁਣ 11 ਵਜੇ ਨੱਠੀ ਦਾ, 10:30।
ਹਾਏ ਹਾਏ, ਫਿਰ ਤਾਂ ਕਰ ਦੋ ਐ ਲੈ ਸ਼ਿਫਟ ਵਧੀਆ ਤੁਹਾਨੂੰ ਉੱਥੇ।
ਸ਼ਿਫਟ ਤਾਂ ਸਾਨੂੰ ਸ਼ਾਮ ਟਰੈਕਟਰ ਲੈ ਜਾਣਾ ਬਸ ਹੁਣ।
6 ਤੇ 2 ਵਾਲੀ ਮਾੜੀ ਆ ਉੱਥੇ, ਆ ਦਿਨ ਵਾਲੀ ਮਾੜੀ ਆ।
ਉਹ ਉਰਲੇ ਪਾਸੇ ਨਹੀਂ ਫਿਕਰ, ਫੌਜੀ ਨਾਲ ਦੇ ਘਰ ਕੋਲ।
ਕੀ ਉੱਥੇ ਕਦੀ ਨਹੀਂ?
ਉੱਥੇ ਨਹੀਂ ਫਿਕਰ ਕਰ ਸਾਨੂੰ ਟ੍ਰੇਨ ਜੀ ਕੋਲ। ਉੱਥੇ ਠੰਡ ਠੇਠ ਸੋਹਣੀ ਹੈ। ਉੱਧਰ ਤਾਂ ਸਾਲਾ ਬੰਦਾ ਨਾ ਦਿਖੇ ਬਾਤ ਤਾਂ ਕੋਈ।
ਥੋੜੀ ਠੰਡ ਪੈ ਜਾਂਦੀ ਅੰਦਰ ਤੁਹਾਡੇ।
ਹੈਂ?
ਇਹ ਆਏ ਆ ਨਾ ਫਿਰ, ਇਹ ਦਰਿਆ ਦੇ ਇੱਧਰ ਨੂੰ ਆ ਜਾਂਦੇ ਆ।
ਹੈਂ?
4 ਕਿੱਲੇ।
ਪਿੰਡ ਵੱਲ ਨੂੰ ਆ ਜਾਂਦੇ ਆ।
ਹਾਂ। ਨਾ, ਉੱਥੇ ਦਰਖਤ ਹੈਗੇ ਯਾਰ। ਫੌਜੀਆਂ ਘਰ ਕੋਲ ਦਰਖਤ
ਉੱਥੇ ਬੰਦਾ ਵੀ ਨਹੀਂ ਦਿਖਦਾ ਦੁਪਹਿਰੇ ਨੂੰ।
ਇੱਥੇ ਇਹ ਹੋਗਾ, ਉਸਦਾ ਔਖਾ।
ਇੱਥੇ 100 ਬੰਦਾ ਜਾਂਦਾ ਆਉਂਦਾ ਸੜਕ ਮੱਥੇ ਲੱਗਦਾ।
ਜਿੱਥੇ ਇਹਦੀ ਜ਼ਮੀਨ ਆ ਉੱਥੇ।
ਜੇ ਕੋਈ ਮੂੰਹ ਗਿਰਿਆ ਬੰਦਾ ਜਾ ਕੇ ਚੱਕ ਲੈਂਦਾ।
ਚੱਕ ਲੈਂਦਾ ਹੈ।
ਉੱਤੇ ਕੀ ਚੱਕਣਾ, ਪਏ ਦੇ ਪਏ ਆ।
ਪਏ ਤੇ ਖੜ ਪਏ ਆ।
ਡਲਿਆਂ ਪਏ ਦੇ ਪਏ।
ਬੰਦੇ ਦੇਖ ਕੇ।
4 ਕਿੱਲੇ ਦਾ ਕੱਦੂ ਕਰਕੇ ਡੋਲੋਂ ਚ ਇੱਥੇ ਆਏ।
ਅੱਛਾ।
ਹਾਂ।
ਜਾਤੇ ਮੈਂ ਗਿਆ, ਜਾਤੇ ਜੀ ਇੱਥੇ ਨਹੀਂ ਆ, ਹਾਂ, ਰੋਟੀ ਲੈ ਕੇ ਗਿਆ। ਜਾਂ ਫਿਰ ਹਾਈ ਗੇਅਰ ਲਾਤਾ, ਫਿਰ ਨਹੀਂ ਨਿਕਲਦਾ, ਲਿਪ ਕੇ ਹੀ ਨਿਕਲਦਾ।
ਉਹ ਕਿਹੜੇ ਗੇਅਰ ਚੱਲਦਾ ਤਾ ਫਿਰ?
ਉਹਨੇ ਪਹਿਲਾਂ ਕੱਦੂ ਕਰਿਆ, ਉਹ ਵੀ ਵਧੀਆ ਲੱਗੇ ਤੇ ਨਾਲੇ।
ਹਾਂ।
ਫੇਰ ਨਹੀਂ। ਜੇ ਹੁਣ ਦੇਖੀ ਜਾ ਖੜ ਕੇ ਸੂਰਜ ਨੂੰ ਵੀ ਸਾਲਾ ਕਦ ਡਾਊਨ ਹੋਊਗਾ, ਫੇਰ ਨਹੀਂ ਆਉਣਾ ਇਹਨੇ। ਕੰਮ ਨਾ ਹੈ ਕਿ ਨਹੀਂ?
ਡਾਊਨ ਚੜ੍ਹਦਾ ਹਲੇ ਉੱਪਰ ਨੂੰ।
ਤਾਂ ਹੀ ਮੈਂ ਕਹਿੰਦਾ ਵੀ ਹੁਣ ਡਾਊਨ ਹੋਣ
ਡਾਊਨ ਕਿੱਥੇ ਚੜ੍ਹ ਰਿਹਾ, ਉਹ ਤਾਂ ਸਿਰੇ ਵੀ ਨਹੀਂ ਗਿਆ ਹਲੇ ਤਾਂ।
ਹਜੇ ਤਾਂ ਉਹਨੇ ਉਹ ਚੋਕ ਲਾਈ ਹੋਈ ਆ।
ਉਹ ਤਾਂ ਹਲੇ ਸਿਰੇ ਜਾਣਾ, ਫੇਰ ਉਤਰਨਾ ਉਹਨੇ ਹੌਲੀ।
ਹੁਣ ਬਾਈ ਬੁਰਾ ਹਾਲ ਹੈ, ਸਾਰੇ ਹੀ ਖੇਤਾਂ 'ਚ ਫਿਰਦੇ ਆ।
ਹਜੇ ਤਾਂ 10 ਵਜੇ ਆ।
ਧੁੱਪ ਬਹੁਤ ਹੈ।
ਇਹ ਤਾਂ 10 ਵਜੇ ਆ।
ਉਹੀ ਤੈਨੂੰ ਮੈਂ ਦੱਸਦਾ।
12
ਹਜੇ ਇੱਕ ਕਦ ਵੱਜਣਾ ਹੈ?
11 ਵੱਜ
ਇੱਕ ਤੇ ਕਾ 5, 10 ਵੀ ਕਦ ਵੱਜਣੇ, 5 ਸ਼ਾਮ ਦੇ।
5, 6:30 ਵਜੇ ਛਿਪਣਾ ਹੈ ਨਾ।
ਹਾਂ।
ਛਿਪਣਾ ਨਹੀਂ, 6:30 ਵਜੇ, 6:30 ਵਜੇ ਠੰਡਾ ਹੋਣਾ ਇਹਨੇ ਮਾੜਾ ਜਿਹਾ। 6:30 ਵਜੇ ਨੇ ਕਹਿਣਾ ਕੰਮ ਕਰ ਲਵਾਂ ਮੋਟੇ ਕਰਨਾ ਜਿਹੜਾ। 6:30 ਤੇ 9 ਤੱਕ ਫਿਰ ਮਾੜਾ ਮੋਟਾ ਆਰਾਮ ਹੋਣਾ।
ਦੇਖੋ ਜੀ, ਮੌਕਾ ਤਾਂ ਇਹ ਵੀ ਦਿੰਦਾ ਕੰਮ ਕਰਨੇ ਦਾ।
ਹੈਂ?
2-3 ਘੰਟੇ ਵੀ ਦਿੰਦਾ ਕੰਮ ਕਰਨੇ ਦੇ, ਵੀ ਚਲੋ ਕਰ ਲਓ। ਇਹ ਕਹਿੰਦਾ ਭਰ ਲਓ, ਭਰ ਲਓ ਪਾਣੀ, ਮੈਂ ਸਵੇਰੇ ਫੇਰ ਆਇਆ। ਫੇਰ ਸੁਕਾਉਣਾ ਪਾਣੀ ਆ ਕੇ।
ਹੋਰ।
ਯਾ ਬਾਈ ਧਰਤੀ ਦੇ ਕੋਲ ਹੀ ਆ ਗਿਆ।
ਭਾਈ ਆ ਨਾਲੇ ਫਿਰਦਾ। ਹਾਂ।
ਕੋਠੇ ਪਰੇ ਆ ਗਿਆ।
ਕੋਠੇ ਪਰੇ ਆਇਆ ਪਿਆ।
ਚੰਦ ਕੋਲ ਫਿਰਦਾ।
ਹੋਰ।
ਇਹ ਤਾਂ ਉਹੀ ਗੱਲ ਹੋ ਗਈ ਚਾਚੇ।
ਹਾਂ।
ਹੈ ਚਾਚੇ ਹੋਰਾਂ ਨੂੰ ਪਤਾ ਹੋਊਗਾ, ਕਿਸੇ ਨੇ ਬਣਾਇਆ ਭਾਈ ਮੀਟ।
ਹਾਂ।
ਹੈ ਕਿ ਚੁਬਾਰੇ ਪਰ। ਤੇ ਕੁੱਕਰ ਸੀਟੀ ਮਾਰਦੇ ਕਰੇ। ਘਰ ਦੇ ਕਹੇ ਕਰੇ ਬਈ, ਇਹ ਕਿਆ ਏ? ਉਹ ਤਾਂ ਜਹਾਜ਼ ਆ। ਚੱਲ ਘਰ ਦੇ ਫੇਰ ਅੰਦਰ ਵੜ ਜੇ ਕਰੇ ਭਾਈ। ਘੜੀ ਕੁ ਬਾਅਦ ਸੀਟੀ ਫੇਰ ਵੱਜੇ ਕਰੇ। ਥੱਲੇ ਕਹੇ ਕਰੇ, ਕਿਆ ਏ? ਕਹਿੰਦੇ ਉਹ ਜਹਾਜ਼ ਆ, ਹੈਲੀਕਾਪਟਰ ਆ। ਚਲੋ ਫੇਰ ਵੜ ਜੇ ਕਰੇ। ਤੀਜੀ ਵਾਰ ਸੀਟੀ ਫੇਰ ਵੱਜੀ। ਘਰ ਦੇ ਡੰਡਾ ਲੈ ਕੇ ਉੱਪਰ ਆ ਗਏ। ਕਹਿੰਦੇ ਹੈਲੀਕਾਪਟਰ ਸਾਡੇ ਕੋਠੇ ਪਰੇ ਘੁੰਮੀ ਜਾਂਦਾ।
ਟਾਈਮ ਤਾਂ ਇੰਨਾ ਪੱਕਾ ਸਾਲਾ, ਸਾਂਝ ਸਵੇਰੇ।
ਹੈਂ?
ਇਹ ਇੰਨਾ ਟਾਈਮ ਤਾਂ ਪੱਕਾ ਹੈਲੀਕਾਪਟਰ।
ਉਹ ਮਾਰਾ ਕੁੱਕਰ ਦੇ ਥੱਲੇ।
ਹਾਂ।
ਆ ਗੱਲਾਂ ਭਾਈ। ਚਾਚਾ, ਉਛਲਣਾ ਤਾਂ ਨਹੀਂ ਤੁਹਾਡਾ ਓਵਰਫਲੋ?
ਹਾਂ?
ਆਹ ਤਾਂ ਨਹੀਂ।
ਇੱਥੇ ਨੂੰ ਥੋੜਾ ਉਛਲਣਾ ਇਹਨੇ।
ਹਾਂ।
ਜਾਂ ਤਾਂ ਛੱਡੂਗਾ ਜਾਂ ਉਛਲੂ।
ਅੱਛਾ।
ਫੇਰ ਆਪਣਾ ਨਿਕਲੂ ਜੀ।
ਜ਼ੋਰ ਪਊਗਾ ਇਹਦਾ।
ਹੈਂ?
ਜ਼ੋਰ ਪਊਗਾ ਤਾਂ ਇਹਨੂੰ।
ਹਾਂ, ਇੱਥੇ ਤਾਂ ਹੁਣ
ਨੱਕੇ ਕੋਲ ਆ ਗਿਆ ਸਮਝ ਲੈ ਸਾਡੇ ਰੋਕਣਾ।
ਹਾਂ, ਇਹ ਨੱਕੇ ਕੋਲ ਆ ਗਿਆ ਸਮਝ ਲੈ। ਹੁਣ ਤਾਂ ਉਰੇ ਚੱਲਦੀ ਆ ਬੂਟਿਆਂ ਨੂੰ।
ਅੱਛਾ।
ਉਹ ਫੇਰ ਉੱਥੇ ਫੇਰ ਲੀਕ ਕਰਨ ਲੱਗ ਗਿਆ।
ਬਾਈ ਦਾ ਮੈਨੂੰ ਤਾਂ ਸਮਝ ਤੇ ਬਾਹਰ ਆ ਕੰਮ ਸੌਦਾ ਇਹ।
ਜਿਹੜੀ ਬਜਰੀ ਪਾਈ ਤੀ ਉਹ ਲੀਕ ਕਰਦੀ।
ਪਤਾ ਨਹੀਂ ਉੱਥੇ ਕਰਦਾ ਕਿ ਹੋਰ ਕਰਦਾ।
ਨਾਨਕ ਦੁਖੀ ਸਭ
ਨਾਨਕ ਦੁਖੀ ਹੈ ਸਭ ਸੁੱਖ। ਕਿਆ ਕਰੇ ਭਾਈ?
ਕਹਿੰਦਾ ਲੈ।
ਦੁੱਖ ਤਾਂ ਹੈਗਾ ਹੀ ਆ ਨਾਲ, ਸੁੱਖ ਦੇ ਨਾਲ ਦੁੱਖ ਤਾਂ ਹੈ ਬਣਿਆ।
ਦੁੱਖ ਤਾਂ ਹੈ ਉਹ ਆ ਜ਼ਿੰਦਗੀ ਨਾਲ। ਦੁੱਖ ਵੀ ਹੈ, ਸੁੱਖ ਹੈ ਹੀ, ਧੁੱਪ ਮਨਾ ਦੁੱਖ ਆਪੇ। ਆਲੂ
ਇਹ ਤਾਂ ਆਪੇ ਦੁੱਖ ਆ, ਧੁੱਪ ਦੇ, ਧੁੱਪੇ ਦੁੱਖ ਆ।
ਕੱਲ ਆ ਜਾ ਪਾਈਪ ਲਾਈਨ ਬੜਿਆ ਪਤਾ, ਕਹਿੰਦਾ ਮੈਨੂੰ ਥੋੜਾ ਪਥਰੀਆਂ ਦਰਦ, ਮੇਰੇ ਪਥਰੀ ਨੇ ਹਿੱਲ ਜਾਣਾ।
ਇੱਕ ਦੇਖ ਲੈ।
ਕਹਿੰਦਾ ਟਰੱਕ ਵਿਚਾਲੇ ਰਹਿ ਜਾਣਾ।
ਇੱਕ ਦੇਖ ਲੈ, ਜਿਹਦਾ ਪਾਈਪ ਲੀਕ ਹੋਵੇ, ਕੋਈ ਦਰਦ ਦੁਰਦ ਵੀ ਨਹੀਂ ਹੋਇਆ।
ਤੇ ਹੋਰ ਕਹਿੰਦੇ ਹੋਰ ਇੱਕ ਦੋ
ਹਫ਼ਤਾ ਹੋ ਗਿਆ, ਮੁੜ ਕੇ ਐਤਵਾਰ ਆ ਗਿਆ।
ਹਾਂ, ਇਹ ਕੰਮ ਚੱਲਦੇ ਪਏ ਸੀ ਤਾਂ।
ਉਹ ਦੇਖ, ਉਹਦੇ ਧੁੱਪਾਂ ਤਪਿਆ ਆਉਂਦਾ ਇੱਕ ਬੰਦਾ, ਉਹਦੇ ਤਪਿਆ ਹੀ ਆਉਂਦਾ।
ਕਿਸੇ ਨੂੰ ਵੱਟਾਂ ਦੀ ਫਿਕਰ ਲਿਪਣੇ ਦੀ।
ਉਹ ਤਪਿਆ ਆਉਂਦਾ ਵਿੱਚ।
ਪਾਈਪਾਂ ਦੀ।
ਕਿਸੇ ਨੂੰ ਵੱਟਾਂ ਦੀ ਫਿਕਰ, ਕਿਸੇ ਨੂੰ ਲੇਬਰ ਨਹੀਂ ਮਿਲਦੀ, ਕਿਸੇ ਦੀ ਪਨੀਰੀ ਨਹੀਂ ਹੁੰਦੀ। ਇੱਧਰ ਤੇਲ ਵੀ ਬਿੱਦਾ ਛਿੜੀ ਪਈ ਆ। ਹਾਂ, ਪਾਈਪਲਾਈਨ ਨਹੀਂ ਚੱਲਦੀ।
ਚਾਚੇ ਨੇ ਦੇਖ ਲਾ, ਵੱਟਾਂ ਲਿਪ ਵੀ ਆਏ।
ਨਿਕਲੇ ਚਾਚਾ ਨੂੰ ਵੀ ਪੁੱਛ ਲੈ ਵੀ ਦਿਮਾਗ ਹੁੰਦਾ ਹੀ ਨਾ, ਐ ਵੱਜਦਾ ਜਿਕਣਾ ਪਿਸਟਨ ਵੱਜਦਾ ਹੁੰਦਾ ਸਿਰ 'ਚ ਇੰਜਣ ਦਾ, ਐ ਚੱਲਦਾ ਹੁਣ ਵੀ। ਧੁੱਪ ਵੀ ਦੇਖ ਲੈ ਕਹੀ ਜੀ ਐ। ਤੈਂ ਸਾਲਾ ਛਾਵਾਂ ਬੈਠਾ ਤੂੰ ਤਾਂ।
ਹਾਂ।
ਹਾਂ, ਛਾਵਾਂ ਹੀ ਬੈਠਾ।
ਕੱਲ 12 ਵਜੇ ਗਈ ਚਲਾਉਂਦਾ ਮੈਂ।
ਹੁਣ ਆਏ ਜਾਵਾਂਗੇ ਧੁੱਪਾਂ ਚੋਲੇ ਅਸੀਂ।
ਆਵੇ ਕਹਿੰਦਾ ਇੱਕ ਦਿਨ ਤੇਰਾ, ਇੱਕ ਦਿਨ ਸਾਡਾ।
ਇਹ ਤਾਂ ਵਾਰੀ ਆ।
ਵਾਰੀ
ਇਹ ਤਾਂ ਉਹੀ ਗੱਲ ਹੋਈ ਕਿ ਡੱਬਾ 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 ਡੱਬੇ ਵਿੱਚ ਰੂੰ।
ਭੰਡਾ ਭੰਡਾਰੀ ਵਾਲਾ ਕੰਮ ਹੋਇਆ।
ਭੰਡਾ ਭੰਡਾਰੀ ਕਿੰਨਾ ਕੁ ਪਾਇਆ, ਇੱਕ ਮੁੱਠੀ ਚੱਕ ਲੈ, ਦੂਜੀ
ਤਿਆਰ ਆ ਭਾਈ।
ਇੱਕ ਜੋੜ ਸੈੱਟ ਕਰ, ਦੂਜਾ ਤਿਆਰ।
ਚਲੋ ਕੋਈ
ਮੈਂ ਵੀ ਦੇਖਿਆ ਮੈਂ।
ਅਰੇ ਉਹ ਤੁਹਾਡਾ ਉਹ ਤਲੀ ਕਰਕੇ ਪੈਪ ਦੇਖਿਆ?
ਆਹ ਦੇਖ ਲਿਆ ਮੈਂ। ਬਿੰਦਰ ਕਹਿੰਦਾ ਪੈਪ ਲੀਕ ਹੋ ਗਿਆ, ਉਹ ਵਧਾਈਆਂ।
ਮੈਂ ਤਾਂ ਆਪ ਦੇਖਿਆ ਰਸਤੇ, ਮੈਂ ਕਿਹਾ ਲੀਕ ਹੋਇਆ ਹੋਇਆ।
ਓ ਬਾਈ, ਕਾਲਾ ਪੈਪ ਚਾਹੀਦਾ, ਪੈਪ ਮੇਰੇ ਉਹਦੇ ਬਾਹਰ ਆ ਵਾਸਤੇ।
ਤੇ ਮੈਂ ਵੀ ਕਹਿ ਤਾ।
ਹਾਂ, ਵਾਸਤੇ ਬਾਹਰ ਹੈ, ਕਾਲਾ ਪੈਪ ਸਾਲਾ ਲੀਕ ਨਹੀਂ ਹੁੰਦਾ ਹੈਗਾ।
ਆ ਗਈ ਭਾਈ ਆਹ।
ਉਹ ਭੈਣੀ ਵਾਲਿਆਂ ਦੀ ਲਾਈਨ ਇਹਨਾਂ ਤੇ ਉੱਥੀ ਗਈ ਵੀ ਆ।
ਆ ਮੱਕੀ ਆ ਗਈ ਭਾਈ ਆਪਣੀ।
ਆ ਰਹਿੰਦੀ ਤੀ ਤਾਂ।
ਇਹੀ ਭਰਾ ਕੇ ਆਇਆ ਹੁਣ।
ਗੱਗੇ, ਟੇਕ ਦੇ ਮੱਥਾ, ਟੇਕ ਦੇ ਮੱਥਾ।
ਮੈਂ ਮੱਥਾ ਵਹਿਰੂ ਕਰਤਾ।
ਕੰਡਾ ਕਰਾਉਣਾ। ਕੰਡਾ ਕਰਾਉਣ ਜਾਣਾ।
ਕੰਡਾ ਕਰਾਉਣਾ।
ਜਾਣ ਦੇ ਇੰਨੇ ਨੂੰ ਅਜੇ।
ਨਹੀਂ, ਇਹਨੇ ਤਾਂ ਇੱਥੇ ਜਾਣਾ ਗੋਲੀ ਮੰਗਣਾ ਉੱਲੂ ਜੇ ਨੇ। ਇਹ ਤਾਂ ਗਿਆ ਸਮਝ ਸਿਰੇ।
ਹੈ ਵੀ ਉੱਲੂ ਜਾਈਏ ਤੇ ਕਿਤੇ।
ਹਾਂ, 2 ਮਿੰਟ ਬਾਅਦ ਜਾਣਾ ਇਹਨੇ, ਇਹਨੇ ਪਿੱਛੇ।
ਉੱਲੂ ਬਾਈ ਗੱਡੀ ਦੇ ਮੂਹਰੇ ਗੋਲ ਜੀ।
ਪੱਕੀ ਜਿਹੜਾ ਨਹੀਂ ਆਪਾਂ ਨੂੰ ਗਿਆ ਨਹੀਂ ਕੰਡੇ ਪਰ।
ਕਿੱਥੇ ਉਹ ਉੱਥੇ?
ਹਾਂ।
ਜੇਲ੍ਹ ਕੋਲ।
ਹੋਰ।
ਕੰਡਾ ਵੀ ਨੇੜੇ ਨਹੀਂ ਹੁੰਦਾ ਹੈਗਾ।
ਨਾ ਨਾ, ਮੈਂ ਕਹਿ ਤਾ ਬਾਈ, ਫੋਟੋ ਭੇਜ ਦੀ ਯਾਰ, ਮੈਂ ਇਤਨੀ ਆਉਣਾ ਨਹੀਂ ਦੂਰ ਨੂੰ। ਧੁੱਪ ਪਤਾ ਕਿੰਨੀ ਆ।
ਕੰਡਾ ਨੇੜੇ ਆਪਣੇ ਹੈ ਨਹੀਂ ਉਰੇ ਲੋਕਲ।
ਕੰਡਾ ਗਿਆ। ਰੋਪੜੇ ਕੰਡਾ ਇੱਕ ਭੁਲੱਖੇ ਦਾ, ਉਹ ਰੋਪੜ ਜਾਣਾ ਪੈਣਾ। ਇਹੋ ਜਿਹੀ ਗਰਮੀ 'ਚ ਰੋਪੜ ਤਾਂ ਕਹਿੰਦੇ ਨੇੜੇ ਹੀ ਯਾਰ।
ਸਰਜੀਤ ਹਸਪਤਾਲ ਰੋਪੜੇ ਆ।
ਹਾਂ, ਵਾਪਸ ਵੀ ਆਉਣਾ, ਗੱਲ ਤਾਂ ਵਾਪਸ ਮੁੜਨੇ ਦੀ ਆ। ਬੰਦਾ ਚਲੇ ਜਾਊਗਾ, ਵਾਪਸ ਮੁੜਨਾ ਔਖਾ ਹੋ ਜਾਂਦਾ।
ਲੋ ਭਾਈ, ਮੰਡ ਵਾਲੀ ਮਿੱਟੀ ਲੈ ਕੇ
ਆ ਲੈ ਭਾਈ, ਪਹੁੰਚ ਚੁੱਕੇ ਨੇ।
ਮੰਡ ਵਾਲੀ ਮਿੱਟੀ ਲੈ ਕੇ।
ਉਹਦੇ ਵੀ ਪਿਸਟਨ ਉਹਦੇ ਵੀ ਲੱਗ ਰਹੇ ਦਿਮਾਗ 'ਚ।
ਉਹਦੇ ਵੀ ਐਂ ਕਰਦੇ ਆ, ਪਰ ਉਹਦੇ ਪੱਖਾ।
ਅੱਜ ਦਾ ਕੰਮ ਆ, ਮੈਂ ਦੇਖ ਲਿਆ ਵੀ 9-10 ਵਜੇ ਕੰਮ ਨਿਬੜ ਜੂਗਾ।
ਬਾਈ ਨਾ, 9 10 10 ਵੀ ਨਹੀਂ, 9।
ਇਹਦੇ ਬਾਅਦ ਤਾਂ ਗਿਰਨੇ ਵਾਲਾ ਕੰਮ ਗਿਰਨੇ ਵਾਲਾ।
9
ਗਿਰਨੇ ਵਾਲਾ ਕੰਮ ਹੈ ਫੇਰ। ਫੇਰ ਆ ਕੰਮ ਗਿਰਨੇ ਵਾਲਾ।
ਹੋ ਗਈ ਸਟੇ ਉਹਦੀ ਵੀ।
ਤੇ ਤਾਂ ਹੁਣੀ ਮੈਂ ਇਹਨੇ ਤਾਂ ਹੁਣ ਜੋੜ ਲੈਣਾ ਕੰਪਿਊਟਰ ਕਰਾ।
ਤੂੰ ਪੁੱਜਿਆ ਝਿੰਗ ਪੁੱਜਿਆ ਤਿੰਦਾ ਟੂ ਬੰਤ ਬਾਈ।
ਓ ਯੈਸ।
ਅੱਜ ਬਣਾ ਰਹੇ ਆ।
ਅੱਜ 10ਵੀਂ ਦੇ ਸਿੰਘਾਂ ਸ਼ਹੀਦੀ ਦੇਗਾਂ ਤਿਆਰ ਹੋ ਰਹੀਆਂ, ਨਾਲ ਪਾਠ ਹੋ ਰਿਹਾ ਤੇ ਤੁਹਾਨੂੰ ਸਾਰਿਆਂ ਨੂੰ ਭੋਗ ਲਾਉਣ ਤੋਂ ਬਾਅਦ ਉਪਰੰਤ ਛਕਾਈ ਜਾਊਗੀ ਸ਼ਰਧਾਈ। ਠੀਕ ਆ ਵੀ?
ਠੀਕ ਹੈ ਜੀ। ਦਸ਼ਮੇਸ਼ ਸਵੀਟਸ ਕਹਿੰਦੇ ਪੁੱਜੇ ਆ ਬਾਈ, ਸ਼ਰਧਾਈ ਦਾ ਆਨੰਦ ਲੈ ਰਹੇ ਆ।
ਥੱਲੇ ਗਾਣਾ ਪਾਉਣਾ, ਉਹ ਜਾਣ ਲੱਗ ਗਿਆ ਉਹਦੇ ਵਿੱਚ।
ਇਹ ਲੱਗਿਆ ਜੀ ਛਾਲ।
ਛਾਣਾ ਲੱਗਣ ਲੱਗਿਆ ਜੀ।
ਛਾਣਾ ਲੱਗਣ ਲੱਗਿਆ। ਵੈਸੇ ਅੱਜ ਆਪ ਕੁੰਡੀ 'ਚ ਲੋਟ ਆਇਆ ਕੰਮ।
ਹੁਣ ਸਾਰਾ ਪਰਿਵਾਰ ਇਕੱਠਾ ਹੋਇਆ।
ਲੈ ਪਾਣੀ ਪਾਓ ਵੀ ਹੋਰ ਇਹ 'ਚ, ਕੁੰਡੀ 'ਚ।
ਇੰਨਾ ਦਾ ਉਹਦੇ ਜਿਹੜਾ ਪਾਣੀ ਗਲਾਸ ਪੈਣਾ ਦਾ ਸਾਰਾ।
ਹੈਲੋ।
ਮਾਰਾ ਲਾਹਣੀ ਪੁੱਜਾ ਵਾ ਕਹਿੰਦੇ।
ਪੀਪੀ ਸਰ ਪੁੱਜੇ ਹੋਏ ਆ। ਪ੍ਰੋਫੈਸਰ ਸਾਹਿਬ, ਇੱਧਰ ਸ਼ਦਾਈ ਤਿਆਰ ਹੋ ਗਏ।
ਦਸ਼ਮੇਸ਼ ਸਵੀਟਸ ਮਾਹਲਾ ਵਾਲੇ ਪਹੁੰਚੇ ਆ।
ਦਸ਼ਮੇਸ਼ ਸਵੀਟਸ ਮਾਹਲਾ ਦਾ ਬਹੁਤ ਸਵਾਗਤ ਕਰਦੇ ਆ।
ਉੱਪਰ ਵਾਲਾ ਬਾਈ, ਇੱਥੇ ਚੱਕ ਕੇ ਚੱਕ ਲੈ।
ਇਹਨਾਂ ਨੂੰ ਆਈਫੋਨ ਲੈ ਕੇ ਦੇ ਦਿੱਤਾ, ਇਹਨੇ ਢਿੜਾ ਪਾਇਆ ਪਿਆ ਸਨੈਪਚੈਟ ਦਾ।
ਬਸ। ਹਾਂ। ਆ ਜਾਓ ਵੀ, ਆ ਜਾਓ।
ਆ ਜਾ, ਕਿਹੜਾ ਰਹਿ ਗਿਆ ਮੁੰਡੇ ਗਲਾਸ?
ਚੱਕੋ ਬਈ, ਚੱਕੋ।
ਬਾਈ, ਬਾਈ, ਤਿੰਨ ਹੋ ਗਏ ਬਾਈ ਆਪਣੇ ਕੋਲ।
ਨਹੀਂ, ਗਲਾਸ ਹੈਗਾ ਬਾਈ ਹੋਰ।
ਤਿੰਨਾਂ ਦਾ ਮੋਰਚਾ ਫਤਿਹ ਏ।
ਆ ਲੈ।
ਉਹ ਯਾਰ ਤੰਨਾ ਕਹਿੰਦਾ ਮੇਰੇ ਜੋਗੀ ਰੱਖ ਲਿਓ, ਮੈਂ ਲੇਟ ਹੋ ਰਿਹਾ।
ਮੈਂ ਚੱਲ ਬਾਈ ਦਾ ਉਹ ਬਾਈ ਇੰਸਟਾਗ੍ਰਾਮ
ਹੁਣ ਸ਼ਾਮ ਤੱਕ।
ਕਿਆ ਬਾਬਾ?
ਇੰਸਟਾਗ੍ਰਾਮ
ਬਾਈ, ਬੰਦਾ ਬਹੁਤ ਹੌਲਦਾ ਹੈ ਇੰਸਟਾਗ੍ਰਾਮ ਤੇ। ਆਪ ਸਾਰੇ ਜਹਾਨ ਦੀ ਵੀਡੀਓ ਪਾਉਂਦਾ, ਪਰ ਆਪਣੇ ਨਹੀਂ ਪੈਣ ਦਿੰਦਾ ਹੈਗਾ।
ਇੰਸਟਾਗ੍ਰਾਮ ਤੇ ਬਾਈ, ਬਾਈ, ਬਾਈ।
ਮੈਂ ਤਾਂ ਵਲੌਗ ਬਣਾ ਰਿਹਾ ਬਾਈ।
ਬਾਈ ਚੱਲ ਵਲੌਗ ਜਿੰਨੇ ਮਰਜ਼ੀ ਬਣਾ ਲਾ।
ਮੂੰਹ ਜੇ ਲਾ।
ਆਹ ਨਹੀਂ ਆਦਤ ਫੁੱਦੂ ਜੀ ਤੁਹਾਡੀ ਮੂੰਹ ਵਾਲੀ।
ਆਦਤ ਹੈਗੀ ਮੂੰਹ ਜੇ ਲਾ ਲਾ ਮਾਰ ਗਲਾਸ। ਕਿਆ ਕੀਤਾ ਇਹ?
ਮੈਂ ਕੋਈ ਨਹੀਂ, ਛਕਾ ਦੂੰਗਾ ਪਹਿਲਾਂ ਬਾਈ।
ਯਾਰ ਉਹ ਗੱਡੀ ਚਾਬੀ ਦੇ, ਬੈਗ ਕੱਢ ਲਈ ਯਾਰ ਲੱਕੀ।
ਆ ਜਾ ਫਿਰ, ਆ ਜਾ।
ਸਤਿ ਸ੍ਰੀ ਅਕਾਲ ਜੀ। ਲੈ ਵੀ ਗੱਗੇ ਦਾ ਬਾਪੂ ਵੀ ਲਾ ਗਿਆ ਕਿੱਲਾ, ਸਵਾ ਕਿੱਲਾ ਥੋੜੇ ਜਿਹੇ ਰਹਿ ਗਏ ਹੈ।
ਹਾਜ਼ਰ ਲਾਤਾ ਅੱਜ ਇਹ ਬਾਈ, ਹਾਜ਼ਰ ਹੈਗਾ ਜਮਾ ਨਾ।
ਬੱਜੇ ਨੇ ਤਾਂ ਉੱਠਿਆ, ਦੇਖ ਲੈ, ਇੰਨੇ ਤਾਂ ਕੰਮ ਨਿਬੇੜ ਗਏ।
ਕੱਲ ਸ਼ਾਮ ਨੂੰ ਹੈ ਨਹੀਂ ਤੇ।
ਹੈਂ?
ਕੱਲ ਸ਼ਾਮ ਕਿਹੜਾ ਮਾਰਦਾ ਮੈਂ, ਹੈ ਨਹੀਂ।
ਪਨੀਰੀ ਪੱਟੀ ਹੋਣੀ ਆ ਨਾ। ਹਾਂ। ਹੁਣ ਲਾ ਕੇ ਸਾਜਰੇ। ਲਾਈਟ ਆਈ ਤਾਂ ਉਹ ਕਿੱਲੇ 'ਚ ਪਾਣੀ ਘੱਟ ਆ ਥੋੜਾ ਜਿਹਾ। ਇਹਦੇ 'ਚ ਤਾਂ ਠੀਕ ਆ।
ਇਹਦੇ 'ਚ, ਉੱਪਰਲੇ 'ਚ?
ਆ ਜਾਣੀ ਲਾਈਟ, ਆਉਣੇ ਵਾਲੀ ਬਸ।
ਉਹਦਾ ਪਾਣੀ ਭਰਨਾ ਹਲੇ।
ਕੱਦੂ ਦਾ ਕਰਿਆ ਉਹਦਾ?
ਨਹੀਂ, ਨਹੀਂ ਕਰਨਾ ਹਲੇ।
ਕਰਤਾ ਕੱਦੂ, ਸੁੱਕ ਗਿਆ ਉਹਦਾ ਪਾਣੀ। ਭਰ ਜਾਣਾ ਹੁਣ।
ਘੁੰਮਿਆ ਟਰੈਕਟਰ ਦੇਖਤਾ। ਲੇਜ਼ਰ ਕਰਾਇਆ ਹੋਇਆ ਬਾਈ, ਪਤਾ ਨਹੀਂ ਲੱਗਦਾ ਹੁਣ।
ਬਸ ਆਉਣੇ ਵਾਲੀ ਆ, 12 ਕੁ ਵਜੇ ਆ ਜਾਣੀ।
12 ਤੇ 6 ਹੋ ਗਈ?
12 ਤੇ 8।
ਉਹ ਵਧੀਆ ਇਹ 12 8 ਵਾਲਾ ਕੰਮ ਵਧੀਆ।
ਵਧੀਆ ਨਹੀਂ, ਅੱਗੇ ਸੋਹਣਾ ਤਾਂ ਰਾਤ ਨੂੰ ਕੰਮ ਖਰਾਬ ਹੋ ਜਾਣਾ।
ਕਦ?
ਰਾਤ ਨੂੰ 8 ਤੇ 4। ਅੱਗੇ 5 ਕੁ ਵਜੇ ਅਜੇ ਕਰਦੀ ਤੀ, ਸ਼ਾਮ ਨੂੰ 1 ਵਜੇ ਭੱਜੇ ਕਰਦੀ ਤੀ। ਆਏਂ ਆ ਵੀ 9 ਕੁ ਵਜੇ ਤੱਕ ਅਗਲਾ ਪਾਣੀ ਲਾ ਲੈਂਦਾ ਤਾ। ਜੇ ਕਿੱਲਾ ਖੰਡ ਭਰਨਾ ਵੀ ਤਾਂ 2-4 ਘੰਟੇ ਚ ਗਾਹਾਂ। ਹੁਣ ਤੈਨੂੰ ਰਾਤ ਨੂੰ 8 ਵਜੇ ਤੋਂ ਬਾਅਦ ਭਰਨਾ ਪਏ ਕਰਨਾ।
ਉਹ ਕੰਮ ਦਾ ਦਿਨ ਚ ਨਿਬੇੜ ਲਵੇ। ਹੁਣ ਆਹ ਜਿਹੜੀ ਹੁਣ ਆਉਣੀ 8 ਵਾਲੀ ਚ। ਛੱਡ ਕੇ ਪਾਣੀ ਆਪਣਾ ਲਵਾ ਲਾ।
ਉਹ ਤਾਂ
ਰਾਤ ਵਾਲੀ ਮਾ ਤਾਂ ਕੱਲਾ ਪਾਣੀ ਪੈਣਾ ਬਸ।
ਹਾਂ, ਰਾਤ ਵਾਲੀ ਚ ਤਾਂ ਪਾਣੀ ਪੈਣਾ।
ਨੱਕੇ ਖੋਲ ਲਾ, ਪਾਣੀ ਪਾ ਲਾ।
ਉੱਤੇ ਬਾਅਦ 4 ਦਿਨ ਫੇਰ ਤੜਕੇ ਨੂੰ ਹੋ ਜਾਣੀ। ਉਹ ਵਾਰੀ ਲੋਟ ਆ।
ਆਹੋ, ਉਹ ਤਾਂ ਹੈਗਾ ਨਾ। ਠੀਕ ਆ ਯਾਰ, ਬਦਲ ਬਦਲ ਕੇ ਸਭ ਨੂੰ ਬਰਾਬਰ ਮਿਲੇ।
ਸਭ ਨੂੰ ਬਰਾਬਰ ਮਿਲੀ ਜਾਣੀ।
ਐਂ ਥੋੜੀ ਵੀ ਇੱਕ 8 ਘੰਟੇ ਲਾਊਗਾ ਪੂਰੀ।
ਹਾਂ, ਹਾਂ।
ਓ ਆ ਜਾ ਭਾਈ, ਮੁਬਾਰਕਾਂ ਤੈਨੂੰ, ਮੁਬਾਰਕਾਂ ਰੋਟਾਵੇਟਰ ਦੀਆਂ।
ਤੈਨੂੰ ਕਿਹੜੀ ਚਾਹੀਦੀ ਆ?
ਹੈ ਨਹੀਂ ਆ। ਇਹ 27 ਹੈ, 27, 27.5 ਹੈ ਇਹ। 27.5 ਹੈ, 27.5। ਜਮਾ ਵੀ ਨਹੀਂ। ਮੈਨੂੰ ਤਾਂ ਆਪ ਲੋੜ ਪੈਣੀ ਆ ਹਲੇ। ਮੇਰਾ ਕਿੱਲਾ ਘਟਦਾ।
ਇਹ ਵੀ ਪਨੀਰੀ ਲੱਭਦਾ ਫਿਰਦਾ ਦੁਆਲੇ।
ਇਹਨੂੰ ਪਤਾ ਵੀ 110 ਆ, ਮੇਰੀ ਤਾਂ ਇਹ ਪੁੱਛੇ ਨੇ ਰੇਟ ਵੀ 110 ਦੇ ਭਾਈ।
ਆ ਗਿਆ।
ਮੈਂ ਤਾਂ ਆਪ ਮੈਂ ਲਾਈ ਤੀ 110 ਆ।
110 ਆ ਇਹ?
ਮੈਂ ਲਾਈ ਤੀ 2 ਕਿੱਲੇ ਦੇ ਹਿਸਾਬ ਨਾਲ ਪਨੀਰੀ।
ਹਾਂ, ਫਿਰ ਉਹ ਮਿਲਨੇ
ਬਾਅਦ 1.5 ਕਿੱਲਾ ਹੋਰ ਮਿਲ ਗਿਆ ਮੈਨੂੰ। ਹੁਣ ਹਰਸ਼ ਵੀ ਨੂੰ ਕਿਹਾ ਹੋਇਆ ਮੈਂ, ਬਾਈ ਦੇ ਦੀਂ ਮੈਨੂੰ 26 ਕਿੱਲੇ ਦੀ।
ਉਹ ਥੱਲੇ 26 ਲਾ ਲਵੇ।
ਹਾਂ, ਥੱਲੇ 26 ਲਾ ਜਾਣੀ ਕਿੱਲੇ ਦੀ। ਇਹ ਫਿਰ ਲੋਟ ਆਉਣਾ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਜ਼ਮੀਨ ਮੇਰੇ ਪਾਉਣੀ, ਫਿਰ ਮੈਂ ਜ਼ਿਆਦਾ ਬੀਜ ਮੌਕੇ ਦੀ, ਮੈਂ ਮੌਕੇ ਦਾ ਦੱਸਿਆ ਉਹਨੇ।
ਤਾਂ ਜ਼ਿਆਦਾ ਬੀਜ ਲੈਂਦਾ ਬੰਦਾ। ਹੁਣ ਉਹ ਹਿਸਾਬ ਚੱਲ ਕੋਈ ਨਹੀਂ। ਉਹ ਪਨੀਰੀ ਤਾਂ ਖਾਸੀ ਬਚੀ ਵੀ, ਕਿੱਧਰ ਲੰਘ ਗਏ ਹੁਣ?
ਪਾਣੀ ਨਹੀਂ ਹੈਗਾ, ਕਿੱਥੇ ਲਾਉਂਗੇ ਉਹ?
ਆਹੀ ਚੱਕਰ ਆ।
ਹੁਣ 12 ਵਜੇ ਲੈ।
ਪਰਾਂ ਵੀ ਪਈ ਆ, ਆ ਵੀ ਪਈ ਆ।
ਇਹ ਤਾਂ ਬਹੁਤ ਪਈ ਆ ਪਾਣੀ, ਮਤਲਬ ਪਨੀਰੀ ਉਹ ਕਰਾਂਗੇ, ਆਪਾਂ ਪੱਟਣਗੇ ਹੁਣ।
ਇੰਨੀ ਤਾਂ ਪਨੀਰੀ ਪਈ ਆ।
ਨਹੀਂ, ਆਹ ਲੱਗਣਾ ਕਹਾਣੀ ਮੈਨੂੰ।
ਉਹ ਲੱਗ ਜਾਣਾ ਗੱਗੇ, ਉਹ ਦੇਖ ਪਰਾਂ ਕਿੰਨੀ ਪਈ।
ਨਹੀਂ,
ਪਨੀਰੀ ਬਹੁਤ ਪਈ ਵੀਰ।
ਉਹ ਜਗ੍ਹਾ ਬਹੁਤ ਆ ਬਾਈ ਇਹ।
ਉਹ ਮੈਂ ਦੇਖਦਾ ਖੇਤ, ਫਿਰ ਵੀ ਲੱਗ ਜਾਣਾ ਉਹਨਾਂ।
ਅੱਧਾ ਖੇਤ ਲੱਗਣਾ ਇਹ ਪਨੀਰੀ ਨਾਲ, ਅੱਧਾ ਪਨੀਰੀ ਪੱਟਣਗੇ ਮੈਨੂੰ ਲੱਗਦਾ ਹੋਰ।
ਇਹ ਲੁਆਈ ਤਾਂ ਵਧੀਆ ਕਰੀ ਵੀ, ਠੀਕ ਆ।
ਜਾ ਕੇ ਹੁਣ ਦੇਖਦੇ ਪਨੀਰੀ ਕਿੰਨੀ ਕੁ ਰਹਿ ਗਈ।
ਫਿਰ ਜਗ੍ਹਾ ਉੱਧਰ ਕਿੱਧਰ, ਕਿੱਲਾ ਉੱਧਰ ਪਿਆ।
ਉਹ ਕਿੱਲਾ ਦਾ ਐਂਡ 'ਚ ਬੀਜਣਾ ਆਪਾਂ ਨੇ।
ਅੱਛਾ।
ਵਿੱਚ ਤਾਂ ਪਨੀਰੀ ਵੀ ਹੈਗੀ ਆ, ਵਿੱਚ ਮੱਕੀ ਵਾਲਾ ਖੇਤ ਆ।
ਪਹਿਲਾਂ ਇੱਧਰ ਹੀ ਲਾਉਣੇ ਆ ਅਸੀਂ।
ਪਹਿਲਾਂ ਆਹੀ ਆ, ਇਹ ਹੈਗੇ ਆ ਜੀ ਡੇਢ ਡੇਢ 3 ਕਿੱਲੇ ਆ ਇਹ।
ਤਿੰਨ।
ਉਰੇ ਉਰੇ ਪਨੀਰੀ ਪੂਰੀ ਹੋ ਜਾਵੇ, ਫਿਰ 1 ਕਿੱਲਾ ਉੱਧਰ ਹਸਵੀ ਤੇ ਲੈ ਕੇ, ਜਾਂ ਫਿਰ ਹੇਠਾਂ ਛੱਡੂੰਗਾ ਉਹਨੂੰ ਪਰਲੇ ਨੂੰ, ਉਹ ਰੇਤਲਾ ਹੇਠਾਂ ਨਾ।
ਹਾਂ।
ਉਹ ਤਾਂ ਰੇਤੇ 'ਚ ਪਾਣੀ ਪੂਰਾ ਕਰਨਾ ਔਖਾ ਹੋ ਜਾਂਦਾ ਮਾਮੇ। ਫਿਰ ਉਹ ਹੇਠਾਂ ਮੋਟਰ ਦੇ ਨਾਲ ਹੇਠਾਂ ਹੈ ਨਹੀਂ।
ਉਹ ਜ਼ਿਆਦਾ ਹੀ ਰੇਤਾ ਮੈਂ ਦੇਖਿਆ।
ਉਹ ਜਮਾ ਹੀ ਰੇਤਾ ਉਹ, ਜ਼ਿਆਦਾ ਹੀ ਕਿਆ। ਉਹ 'ਚ ਨਹੀਂ ਭਰ ਹੁੰਦਾ ਪਾਣੀ, ਔਖਾ ਪਾਣੀ ਪੂਰਾ ਹੁੰਦਾ ਉਹ 'ਚ।
ਤੇ ਮੀਂਹ ਪਏ ਤੇ ਲਾ ਲਵੇ।
ਹਾਂ।
5-7 ਦਿਨ ਅੱਡ ਕੇ ਲਾ।
ਉਹਦਾ ਲਾਵੇ ਦੂਈ ਪਨੀਰੀ, ਮੈਂ ਕਹਿੰਦਾ।
26?
26 ਲਾਵੇ ਉੱਥੇ ਤਾਂ। 26 ਲੋਟ ਰਹਿੰਦੀ ਉੱਥੇ।
ਉਹ ਵੀ ਠੀਕ ਆ।
ਨਜ਼ਾਰੇਦਾਰ। ਮੱਕੀ ਪਾਈ। ਕਾਲਾ ਕਾ ਲੈ rotavater 8 ਫੁੱਟ ਹੈ ਲਸੌਂਤ ਦਾ। ਵਧੀਆ ਭਾਈ, ਕਰੋ ਹੁਣ ਕੱਦੂ ਕੇ।
ਹਾਂ, ਗੱਗੇ ਨੇ ਤਾਂ ਮਿੰਟ ਨਹੀਂ ਲਾਇਆ ਬਾਪੂ ਨੇ।
ਹੋਰ ਕਿਆ।
ਉਹਨੇ ਤਾਂ
ਆਪਣੇ ਹੱਥ ਦਾ ਬਾਈ ਇੰਨਾ ਤਾਂ ਫਾਇਦਾ ਹੁੰਦਾ ਹੀ ਆ। ਸੀ ਚੁੱਪਚਾਪ ਆਪਣਾ ਪਾਪਾ ਕੇ ਘਰਾਂ ਕੰਮ ਕਰਨ ਨਿਬੇੜ ਦੇ।
ਪੁੱਛਣ ਦੀ ਲੋੜ ਨਹੀਂ।
ਪੁੱਛਣ ਦੀ ਲੋੜ ਨਹੀਂ ਕਿਸੇ ਨੂੰ, ਨਹੀਂ ਪਹਿਲਾਂ ਪੁੱਛੀ ਆ ਬਾਈ, ਦੇ ਦੇ। ਤੇ ਆ ਬਾਈ ਸੀਜ਼ਨ ਦਾ ਟਾਈਮ ਆ, ਹਰੇਕ ਬੰਦਾ ਆਪਣਾ ਕੰਮ ਕਰਦਾ।
ਉਹ ਤਾਂ ਹੈਗਾ ਹੀ ਆ।
ਠੀਕ ਨਹੀਂ ਗੱਲ? ਹੁਣ ਤੁਸੀਂ ਕਹਿਣਾ ਜਵਾਬ ਦੇ ਦਿੱਤਾ ਅਗਲਾ, ਅਗਲਾ ਕਹਿੰਦਾ ਮੈਂ ਆਪਣਾ ਕੰਮ ਕਰਨਾ, ਅਗਲਾ ਹੀ ਫਸ ਜਾਂਦਾ।
ਗੰਨੇ ਵਾਲੇ ਕਰਕੇ ਟੱਕੇ ਜਾਂਦੇ।
ਕੋਈ ਚੱਕਰ ਨਹੀਂ, ਤਾਂ ਗਲ ਕੇ ਰੇ ਬਣਨਾ ਜਾਂਦਾ ਸਾਰਿਆਂ ਦਾ।
ਬਣਨਾ ਤਾਂ ਰਹੀ ਇਹਦਾ, ਹੈ ਤਾਂ ਵਧੀਆ ਚੀਜ਼ ਆ। ਤੂੰ ਗੱਲ ਕਰਦਾ ਨਾ, ਇਹਦੇ ਕੱਢੇ ਉਹਨੇ ਬਾਹਰ ਇਕੱਠੇ ਹੋ ਜਾਂਦੇ ਨਾ, ਜਾਂ ਪਾਣੀ ਜ਼ਿਆਦਾ ਭਰ ਜਾਵੇ ਤਾਂ ਪਾਣੀ ਘੱਟ ਆ। ਹਵਾ ਚੱਲਦੀ ਆ, ਜਾਂ ਪਾਣੀ ਜ਼ਿਆਦਾ ਭਰਦਾ।
ਗੰਨਾ ਕਿਤੇ ਜੜ ਥੋੜੀ ਜਿਹੀ ਕਿਤੇ, ਕਿਤੇ ਹੁਣੀ ਇਹਦਾ ਪੂਰੇ ਧਾਨ ਦੇ ਬਾਹਰ ਗਲ ਲੈਣਾ ਵਿੱਚ ਪੈ ਕੇ ਹੇਠਾਂ ਵਜਾਣਾ।
ਗਲਣਾ ਵੀ ਕਾਹਨੂੰ ਇਹਨੇ, ਦੇਖੀ ਜਿੱਦਾਂ ਪਾਣੀ ਆਉਣਾ, ਅੜ ਜਾਣਾ ਇਹਨਾਂ ਨੇ।
ਅੱਛਾ।
ਹਾਂ।
ਪਾਣੀ ਆਊਗਾ ਇਹਨੂੰ।
ਪਾਣੀ ਤਾਂ ਮੀਂਹ ਪਏ ਤੇ ਨਿਕਲਣਾ ਹੀ ਆ ਕਿਤੇ ਨੂੰ।
ਇਹ ਵਾਰ ਨਹੀਂ ਨਿਕਲਦਾ ਬਾਈ, ਪਤਾ ਘੱਟੇ ਆ ਮੀਂਹ।
ਜਿਹੜੇ ਹਾਲਾਤ ਲੱਗਦੇ ਆ, ਹਾਲਾਤ ਕਹਿੰਦਾ ਸੋਕਾ ਦੇਖਦਾ।
ਸੋਕਾ ਪਊਗਾ।
ਨਹੀਂ ਯਾਰ, ਮੀਂਹ ਤਾਂ ਚਾਹੀਦਾ।
ਮੀਂਹ ਤਾਂ ਚਾਹੀਦਾ, ਮੈਂ ਤਾਂ ਕਹਿੰਦਾ ਮੀਂਹ ਚਾਹੀਦਾ।
ਬੁਰਾ ਹਾਲ ਆ ਸਭ ਜੀਵ ਜੰਤੂਆਂ ਦਾ, ਦਰਖਤਾਂ ਦਾ, ਸਭ ਕਾਸੀ ਦਾ ਬੁਰਾ ਹਾਲ ਹੋਇਆ ਪਿਆ ਮੀਂਹ ਬਿਨਾਂ।
ਸ਼ਾਂਤੀ ਹੋਵੇ ਸਭ ਪਾਸੇ, ਸ਼ਾਂਤੀ।
ਨਦੀ ਵੀ ਦੇਖੀ ਨਾ, ਦਰਖਤ ਸੁੱਕ ਰਹੇ ਬਾਈ, ਜਿੱਥੇ ਪਾਣੀ ਨਹੀਂ ਹੈਗਾ ਉੱਥੇ।
ਉੱਥੇ ਜਮਾ ਹੀ ਨਹੀਂ ਪਾਣੀ, ਉਸ ਨਾਲ ਹੇਠਾਂ ਹੇਠਾਂ ਦੇ ਪਾਣੀ ਮਿਲਣਾ ਉਹਨਾਂ ਨੂੰ।
ਹੇਠਾਂ ਤੇ ਮਿਲ ਨਹੀਂ ਰਿਹਾ, ਨਦੀ 'ਚ ਰੇਤਾ ਏ। ਉਰੇ ਤਾਂ ਆਪਾਂ ਚੱਲ ਬੂਟਿਆਂ ਨੂੰ ਪਾਣੀ ਲਾਈ ਜਾਂਦੇ ਜਿਹੜੇ ਦਰਖਤ ਆ, ਨਦੀ ਕਿ ਨਹੀਂ ਬਹੁਤ ਔਖਾ ਏ।
ਮੀਂਹ ਤਾਂ ਬਾਈ ਇੱਕ ਵਾਰ ਠੋਕ ਕੇ ਮੀਂਹ ਪੈ ਜਾਵੇ ਮਾੜਾ ਜਿਹਾ।
ਠੋਕ ਕੇ ਗਿਆ, ਹਫ਼ਤੇ ਕੇ ਬਾਅਦ ਮਾੜਾ ਮਾੜਾ ਪਈ ਜਾਵੇ ਸਾਫ ਜੇ ਦਾ, ਠੋਕ ਕੇ ਹੜ੍ਹ ਵੀ ਨਾ ਲਿਆਵੇ।
ਨਹੀਂ, ਹੜ੍ਹ ਲਿਆਉਂਗਾ।
ਲੈ, ਪਿਛਲੇ ਸਾਲ ਵਾਲੀ ਕੰਮ ਕਰੂੰਗਾ ਹੁਣ ਤੂੰ?
ਨਾ, ਨਾ, ਇਹ ਪਿਛਲੇ ਸਾਲ ਹੁਣ ਨਹੀਂ ਆਉਂਦਾ, ਇੱਕ ਹਰੇਕ ਸਾਲ ਹੀ ਕਰ ਦਿੰਦਾ ਹੜ੍ਹ।
ਇਹ ਕੋਈ ਪਤਾ ਨਹੀਂ ਰੱਬ ਦੇ ਰੰਗ ਦਾ, ਜਿਹੜੇ ਹਿਸਾਬ ਨਾਲ ਗਰਮੀ ਪੈ ਰਹੀ ਹੈ ਨਾ।
ਪਿਛਲੀ ਵਾਰ ਹੜ੍ਹ ਆਇਆ ਵਾ ਤੇ ਇਹ ਵਾਰ ਸੋਕਾ ਪਿਆ ਵਾ।
ਉਹੀ ਕਹਿੰਦਾ, ਨਹੀਂ, ਆਹ ਹੜ੍ਹ ਹਜੇ ਠਹਿਰ ਕੇ ਆਏ ਤੇ ਨਾ ਪਿਛਲੀ ਵਾਰੀ।
ਉਹਦਾ ਕੁਛ ਨਹੀਂ ਤਾਂ।
ਤੇ 5-7 ਤਰੀਕ ਨੂੰ ਆਏ ਤੇ ਪਿਛਲੀ ਵਾਰ।
ਤੂੰ ਕਰਾ ਵੀ ਫੇਰ ਆਊਂਗਾ ਹੜ੍ਹ ਪਰ।
ਜਿਹੜੇ ਹਿਸਾਬ ਨਾਲ ਗਰਮੈਸ਼ ਆ, ਉਹ ਹਿਸਾਬ ਨਾਲ ਲੱਗਦਾ ਵੀ ਕੋਈ ਕਰੂੰਗਾ ਇਹ, ਜਿੱਦਣ ਇਹਨੇ ਕਰਨਾ, ਪਟਾਕੇ ਪਾਉਣੇ ਇਹਨੇ।
ਸ਼ਾਂਤੀ ਹੈ।
ਹਾਂ, ਜਿਹੜੀ ਸ਼ਾਂਤੀ 'ਚ ਬੈਠਾ ਨਾ, ਇਹ ਇਕੱਠਾ ਹੀ ਬੁੜਕਣਾ ਇਹਨੇ ਫਿਰ। ਸ਼ਾਂਤੀ ਇਹੀ ਦੱਸਦੀ ਆ। ਇਹ ਕਹਿਣਾ ਕਹੀ ਨਹੀਂ ਕਰਦੇ ਵੀ ਜਿਹੜੀ ਸ਼ਾਂਤੀ 'ਚ ਰਹਿੰਦੀ ਆ, ਬਾਅਦ 'ਚ ਫਿਰ ਇੱਕੋ ਲੱਤ, ਜੇ ਆਪਾਂ ਕਹਿ ਦਿੰਦੇ ਆ ਦੇਖ ਵੀ ਖੌਰੂ ਜਿਹਾ ਉੱਠਦਾ ਪਿਆ ਨਾ, ਸ਼ਾਂਤੀ ਜੀ ਹਾਂ, ਫਿਰ ਉਹ ਤੂਫਾਨ ਹੀ ਉੱਠਦਾ ਹੁੰਦਾ, ਦੇਖਿਆ ਤਾਂ ਸ਼ਾਂਤੀ ਜੀ ਤੇ ਬਾਅਦ।
ਤੂਫਾਨ ਦਾ ਸੰਕੇਤ ਆ। ਬਾਈ, ਖੜਨਾ ਵੀ ਔਖਾ ਬਾਈ, ਧੁੱਪਾਂ ਇੰਨੀ ਆ। ਅਰੇ, ਟਾਈਮ ਕੋਈ ਨਹੀਂ ਹੋਇਆ ਤਾਂ 9, 9:30 ਟਾਈਮ ਹੋਏ, ਦੇਖ ਲੈ।
ਬਾਈ, ਇੰਨਾ ਕੀ ਆ, ਦੇਖ ਲੈ।
ਬਾਕੀ ਬਾਈ ਠੀਕ ਆ ਭਾਈ, ਦੀ ਬਣੀ ਹੈ ਨਾ?
ਬਾਈ ਤਾਂ ਠੀਕ। ਵਧੀਆ। ਹੋਰ ਰੇਹ ਰੂ ਪਵਾ ਦੀ ਬਾਪੂ ਕਾ ਸ਼ਾਮ ਨੂੰ।
ਰੇਹ ਦਾ ਪਾਤਾ ਕੱਦਾ।
ਪਾਤਾ? ਬੱਲੇ।
ਰੇਹ ਦਵਾਈ ਸਭ ਕੁਛ ਪਾਤਾ।
ਚੱਲ ਠੀਕ ਆ।
ਉਹ ਚ ਪਾਉਣਾ ਹਲੇ ਮੈਨੂੰ ਲੱਗਦਾ।
ਜਿਹੜਾ ਦਵਾਈ ਪੈਣੀ ਆ, ਪਾਣੀ ਨਹੀਂ ਹੈਗਾ। ਉਹ ਚ ਵੀ ਪੈਣੀ ਹੋਣੀ ਦਵਾਈ ਹਲੇ।
ਪਾਤੀ।
ਪਾਤੀ, ਲਿਆਇਆ ਹਲ।
ਹਲ ਮਾਰੂਗਾ।
ਪਰਲਾ ਖੇਤ ਵਾਹੁਣਾ ਹੋਣਾ ਜਾਂ ਫਿਰ ਉਹ ਵਾਹੁਣਾ ਹੋਣਾ, ਕੱਦੂ ਕਿਹੜਾ ਕਿਆ ਹੋ ਗਿਆ ਹੋਣਾ।
ਕੱਦੂ ਕਿਹੜਾ ਹੋ ਗਿਆ ਨਾ ਫਿਰ।
ਹਾਂ।
ਹੱਸ ਵੀ ਹਲ ਵਾਹ ਲਿਆਂਦੇ।
ਹਾਂ। ਉਹ 11 ਹੀ ਪਾਉਣੇ ਨਾ, 13, 13 ਹੀ 11?
13।
13 ਹੀ ਪਾਉਣੇ ਆ ਹੁਣ, ਜਦ ਤੁਸੀਂ ਕਹਿ ਤਾ ਹੀ 585 ਬੁੱਕਦਾ ਫਿਰਦਾ।
ਬੁੱਕਦਾ ਤਾਂ ਹੀ ਤਾਂ ਦੱਬਦਾ ਨਹੀਂ।
ਹਾਂ। ਲਿਆਇਆ, ਕੱਦੂ ਕਿਹੜਾ ਹੋ ਗਿਆ ਹੁਣ?
ਕੱਦੂ ਕਿਹੜਾ ਹੋ ਗਿਆ ਨਾ। ਇਹ ਤਾਂ ਉੱਪਰ ਮਾਰਨਾ ਆਇਆ, ਕੋਈ ਚੱਕਰ ਨਹੀਂ।